ਕਟਨਾ ਜੀ ਇਹਨਾਂ ਦਾ ਏਸੀ ਨੂੰ ਅਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ ਬੰਦੋ ਇਹ ਬੰਦੋ ਅਜੀ ਬੰਦੋ ਜੀ ਇਧਰੋਂ ਇੱਕ ਥਾਰ ਨੂੰ ਉਹ ਵੀ ਇਹਦਾ ਇੱਕ ਛੜ ਤੂੰ ਵੇ ਠੀਕ ਸਾਥ ਕੋ ਬੰਦਾ ਨਾ ਹੋਵੇ ਅੰਦਰ ਕਮਰੇ ਚ ਵੇਰਾ ਚੈੱਕ ਕਰ ਲੈ ਉਹ ਆਪਰੇ ਖਾ ਨਾ ਸਰਕਾਰ ਜੀ ਕੋ ਦੱਦੀ ਆ ਇਹਨਾਂ ਨੂੰ ਵੈਰੀਫਾਈ ਕਰਵਾਉਣਾ ਜਿਤ ਕੋ ਮੈਂ ਦਿਨੇਸ਼ ਕੋਲੀ ਮੈਨੇਜਮੈਂਟ ਦਾ ਮੈਂਬਰ ਇਥੋਂ ਬਾਲਵਾਲ ਜੀ ਏਸੀ ਨੇ ਅੱਗ ਪੱਕੜ ਲਈ ਬਿਜਲੀ ਦੀ ਫਲੈਕਟੇਸ਼ਨ ਕੋਈ ਜ਼ਿਆਦਾ ਸੀ ਪਹਿਲਾਂ ਲਾਈਟ ਸਵੇਰੇ ਆਈ ਨਹੀਂ ਮੁੜ ਕੇ ਫਲੈਕਟੇਸ਼ਨ ਹੁੰਦੇ ਰਹੀ ਕਾਫੀ ਉਦੇ ਕਰਕੇ ਏਸੀ ਨੇ ਕਿਤੇ ਆਗ ਦਾ ਪਕੜ ਲਈ ਹੈ ਉਹ ਕਮਰੇ ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚ ਹੀ ਰਹੀ ਅੱਗ ਜੜੀ ਰਹੀ ਹੈ ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਮਾਵਾਲਾ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾ ਰਿਆ ਬਾਕੀ ਸਾਡੇ ਕੋ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸਹੂਿਦਾ ਸਾਰੀ ਉਪਲਬਧ ਹੈਗੀ ਸੀ ਅੱਗ ਦਾ ਮੁੱਖ ਕੱਪ ਕੀ ਸੀ ਮੁੱਖ ਕਾਰਨ ਹੁਣ ਤੇ ਕਮਰਾ ਬੰਦ ਸੀ ਕਮਰੇ ਚ ਕੋਈ ਪੇਸ਼ੈਂਟ ਹੈ ਨਹੀਂ ਸੀ ਉਨੇਸੀ ਨੇ ਬਿਜਲੀ ਦੇ ਫਲਕਚੇਸ਼ਨ ਕਰਕੇ ਅੱਗ ਕੁਝ ਪਾਰਕਿੰਗ ਵਗਾਰਾ ਹੋਈ ਹੈ ਉਹਨੇ ਨਾਲ ਅੱਗ ਹੋ ਗਈ ਅੰਦਰ ਪੇਸ਼ੈਂਟ ਅੰਦਰ ਪੇਸ਼ੈਂਟ ਕਾਫੀ ਹੋਨੇ 10 15 ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਕੱਢ ਲਿਆ ਤੇ ਜੋ ਵੀ ਉਹਨਾਂ ਕੋਲ ਵੱਤਵਤ ਹੋ ਸਕਿਆ ਉਹਨਾਂ ਨੇ ਕੀਤਾ ਉਹ ਪਹਿਲਾ ਅਲਬਾਰ ਹੀ ਨੇ ਪੇਸ਼ੈਂਟ ਸਾਰੇ ਉਧਰ ਦੂਸਰੇ ਡਿਪਾਰਟਮੈਂਟ ਚ ਚੈੱਕ ਕਰਾਤੇ ਆ ਉੱਧਾ ਸਾਡਾ ਦੂਸਰਾ ਹਾਲ ਹੈ ਉੱਧਰ ਸ਼ਿਫਟ ਕਰਾਤੇ ਪੇਸ਼ੰਗਰ। ਬਾਕੀ ਹੋਰ ਅੱਧੇ ਪੁਣੇ ਘੰਟੇ ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਸ਼ਾਇਦ ਦੁਬਾਰਾ ਤੋਂ ਹਸਪਤਾਲ ਰਨਿੰਗ ਚ ਆ ਜਾਏਗਾ। ਨੁਕਸਾਨ ਕਿਨਾਂ ਦਾ? ਨੁਕਸਾਨ ਕੋਈ ਨਹੀਂ ਕਮਰੇ ਦਾ ਇਹ ਨੁਕਸਾਨ ਹੈਗਾ ਜਿਹੜਾ ਕੋਈ ਥੋੜਾ ਬਹੁਤ ਆਏਗਾ। ਬਾਕੀ ਕਿਰਪਾ ਬਾਬਾ ਲਾਲ ਜੀ ਦੀ ਬਚਾਅ ਵਾ ਪੂਰਾ। ਮੈਂ ਨੀਰਜ ਸ਼ਰਮਾ ਸਫਰ ਰਫਤਾਰ ਨਗਰ ਨੇਮ ਬਟਾਲਾ ਵਾਂ। ਘਟਨਾ ਜੀ ਇਹਨਾਂ ਦਾ AC ਨੂੰ ਅਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ। ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਲੈ ਕੇ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ ਮੁਸ਼ਕਲ ਸਿਰ ਜ਼ਿਆਦਾ ਤੇ ਸਮੋਕ ਸੀਗੀ ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ ਉਹ ਤੇ ਘਾਟੀ ਸੀਗੀ ਲੇਕਿਨ ਸਮੋਕ ਜ਼ਿਆਦਾ ਹੋਣ ਕਰਕੇ ਥੋੜੀ ਜਿਹੀ ਦਿੱਕਤ ਆਈ ਆ ਵੈਕੂਏਸ਼ਨ ਨਹੀਂ ਉਹ ਪਾਈ ਪੂਰੀ ਤਰ੍ਹਾਂ ਮਤਲਬ ਵੀ ਵੈਂਟੀਲੇਸ਼ਨ ਨੁਕਸਾਨ ਇਹਨਾਂ ਦਾ ਇੱਕੋ ਕਮਰੇ ਚ ਏਸੀ ਤੇ ਨਾਲ ਇੱਕ ਸੈੱਟੀ ਵਗੈਰਾ ਜਾਂ ਬੈੱਡ ਸੜਿਆ ਹਾਂਜੀ ਬਾਕੀ ਕੰਟਰੋਲ ਕਰ ਲਿਆ ਸਰ ਜਿਆਦਾ ਜਿਆਦਾ 10 ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦਿੰਦੇ ਆ 10 ਮਿੰਟ ਦੇ ਵਿੱਚ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ ਘਟਨਾ ਜੀ ਇਹਨਾਂ ਦਾ ਏਸੀ ਨੂੰ ਅੱਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕਵੇਟ ਕੀਤਾ ਗਿਆ ਪਹਿਲੇ ਤੇ ਤੁਰੰਤ ਆਗ ਤੇ ਕਾਬੂ ਪਾਇਆ ਗਿਆ